ਰੈਡੀ, ਸਟਾਰਟ। ਪੰਚਾਇਤੀ ਰਾਜ ਇੱਕ ਮਹਾਨ ਤਜਰਬਾ ਹੈ ਡੰਡੀ। ਹੋ ਸਕਦਾ ਹੈ ਇਹ ਭਾਰਤ ਦੇ ਹਰੇਕ ਭਾਗ ਵਿੱਚ ਸਫਲ ਨਾ ਹੋ ਸਕੇ, ਪਰੰਤੂ ਇਹ ਇੱਕ ਜ਼ਬਰਦਸਤ ਸੰਕਲਪ ਹੈ ਡੰਡੀ। ਕਈ ਥਾਵਾਂ 'ਤੇ ਇਹ ਸਫਲ ਹੋ ਰਿਹਾ ਹੈ ਅਤੇ ਭਾਰਤ ਦੇ ਮੁੱਖ ਭਾਗਾਂ ਵਿੱਚ ਇਹ ਸਫਲ ਹੋ ਜਾਵੇਗਾ ਡੰਡੀ। ਤੁਸੀਂ ਕਿਤੇ ਕਿਤੇ ਇਸ ਨੂੰ ਅਸਫਲ ਹੋਇਆ ਆਖ ਸਕਦੇ ਹੋ ਡੰਡੀ। ਹੋ ਸਕਦਾ ਹੈ ਕਿ ਕੁਝ ਪੰਚਾਂ ਦਾ ਵਤੀਰਾ ਚੰਗਾ ਨਾ ਰਿਹਾ ਹੋਵੇ, ਜਿਵੇਂ ਕਿ ਕਈ ਵਾਰ ਕੁਝ ਲੋਕਾਂ ਦਾ ਵਤੀਰਾ ਚੰਗਾ ਨਹੀਂ ਹੁੰਦਾ ਡੰਡੀ। ਮੈਂ ਸਦਨ ਨੂੰ ਬੇਨਤੀ ਕਰਦਾ ਹਾਂ ਕਿ ਉਹ ਇਸ ਸਾਰੇ ਪਿਛੋਕੜ ਨੂੰ ਉੱਨਤੀ ਦੇ ਰਾਹ 'ਤੇ ਚੱਲ ਰਹੀ ਇਸ ਵਿਸ਼ਾਲ ਦੇਸ਼ ਦੀ ਸਮੂਹ ਵਸੋਂ ਨੂੰ ਧਿਆਨ ਵਿੱਚ ਰੱਖ ਕੇ ਇੱਕ ਖਾਸ ਪੱਖ ਤੋਂ, ਜਿਸ ਨੂੰ ਕਿ ਮੈਂ ਠੀਕ ਸਮਝਦਾ ਹਾਂ, ਵਿਚਾਰ ਕਰੇ ਡੰਡੀ। ਉੱਨਤੀ ਦੀ ਇਸ ਦੌੜ ਵਿੱਚ ਕਈ ਲੋਕ ਪਿੱਛੇ ਰਹਿ ਜਾਂਦੇ ਹਨ ਡੰਡੀ। ਕਈ ਲੋਕ ਗਲਤੀਆਂ ਵੀ ਕਰਦੇ ਹਨ ਅਤੇ ਕਈ ਲੋਕ ਆਪਣੇ ਨਿਸ਼ਾਨੇ ਤੋਂ ਥਿੜਕ ਵੀ ਜਾਂਦੇ ਹਨ, ਪਰ ਇਹਨਾਂ ਸਭ ਤਰੁੱਟੀਆਂ ਦੇ ਬਾਵਜੂਦ ਵੀ ਅਸੀਂ ਤਰੱਕੀ ਦੀ ਰਾਹ 'ਤੇ ਵਧਦੇ ਹੀ ਜਾ ਰਹੇ ਹਾਂ ਡੰਡੀ। ਅਸੀਂ ਤਰੱਕੀ ਦੀ ਰਫ਼ਤਾਰ ਬਾਰੇ ਜ਼ਰੂਰ ਚਿੰਤਿਤ ਹਾਂ, ਕਿਉਂਕਿ ਇੱਥੇ ਕੁਝ ਕੁ ਭਾਰਤ ਵਿੱਚ, ਕੁਝ ਕੁ ਦੁਨੀਆ ਵਿੱਚ ਬਹੁਤ ਸਾਰੀਆਂ ਅਜਿਹੀਆਂ ਪ੍ਰਵਿਰਤੀਆਂ ਪ੍ਰਚਲਿਤ ਹਨ, ਜਿਹੜੀਆਂ ਕਿ ਜੇਕਰ ਅੱਗੇ ਵਧਣ ਦੀ ਇਹ ਰਫ਼ਤਾਰ ਹੋਰ ਵਧੇਰੇ ਤੇਜ਼ ਨਾ ਕੀਤੀ ਗਈ, ਸਾਨੂੰ ਔਕੜਾਂ ਵਿੱਚ ਫਸਾ ਸਕਦੀਆਂ ਹਨ ਡੰਡੀ। ਇਹ ਇੱਕ ਗੰਭੀਰ ਸਮੱਸਿਆ ਹੈ ਡੰਡੀ। ਮੇਰਾ ਇਹ ਖਿਆਲ ਨਹੀਂ ਹੈ ਕਿ ਅਜਿਹੇ ਵਿਅਕਤੀਆਂ ਦੀ ਗਿਣਤੀ, ਜਿਹੜੇ ਕਿ ਇਸ ਸਮੇਂ ਭਾਰਤ ਦੀ ਸਮੁੱਚੀ ਵਿਚਾਰਧਾਰਾ ਜਾਂ ਰੁਚੀ 'ਤੇ ਇਤਰਾਜ਼ ਕਰਦੇ ਹੋਣ, ਬਹੁਤੀ ਹੈ। ਡੰਡੀ। ਉਹ ਇਸ ਸਾਰੇ ਪ੍ਰੋਗਰਾਮ ਦੇ ਕਈ ਪੱਖਾਂ ਤੇ, ਇਸ ਦੀਆਂ ਕਈ ਅਸਫਲਤਾਵਾਂ ਤੇ ਟੀਕਾ ਟਿੱਪਣੀ ਜ਼ਰੂਰ ਕਰ ਸਕਦੇ ਹਨ। ਡੰਡੀ। ਅਸਲ ਵਿੱਚ ਮੈਂ ਤਾਂ ਇਹ ਕਹਾਂਗਾ ਕਿ ਭਿੰਨ-ਭਿੰਨ ਨੀਤੀਆਂ ਜਿਹੜੀਆਂ ਕਿ ਅਸੀਂ ਬਣਾਈਆਂ ਹਨ, ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਡੰਡੀ। ਸਗੋਂ ਉਹਨਾਂ ਨੀਤੀਆਂ ਨੂੰ ਅਮਲ ਵਿੱਚ ਲਿਆਉਣਾ ਅਤਿ ਜ਼ਰੂਰੀ ਹੈ। ਡੰਡੀ।